ਲੋਕ ਲਹਿਰ। ਜਦ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਾ ਸ਼ੁਰੂ ਕਰਿਆ, ਦੁਨੀਆ ਦੇ ਲੋਕ ਜਿੱਥੇ ਵੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਜਾਂਦੇ, ਪ੍ਰਚਾਰ ਕਰਦੇ, ਅੰਮ੍ਰਿਤ ਛਕਣ ਵਾਸਤੇ ਦੁਨੀਆ ਦੀ ਨੌਜਵਾਨੀ ਉੱਠ ਕੇ ਖੜ੍ਹੀ ਹੋ ਜਾਂਦੀ। ਖੰਡੇ ਬਾਟੇ ਦੀ ਪਹੁਲ ਛਕਦੇ, ਉਹ ਮਰਜੀਵੜੇ ਸਿੰਘ ਤਿਆਰ ਹੁੰਦੇ ਜਿਹੜੇ ਕੌਮ ਦੀ ਖਾਤਰ ਜਾਨਾਂ ਵਾਰਨ ਵਾਲੇ ਬਣਦੇ। ਜਦ ਉਹ ਮਿਸ਼ਨ ਕਰਦੇ, ਕੋਈ ਪੰਥ ਦੋਖੀਆਂ ਨੂੰ ਸੋਧਦੇ, ਇੱਥੋਂ ਤੱਕ ਕਿ ਸੈਂਟਰ ਦੀ ਸਰਕਾਰ, ਦਿੱਲੀ ਤੱਕ ਦੀ ਹਕੂਮਤ ਹਿੱਲ ਚੁੱਕੀ ਸੀ। ਕਵੀ ਕਹਿੰਦਾ, ਉਹ ਹੱਕਾਂ ਦਾ ਰਖਵਾਲਾ ਸੀ, ਜਿਹਨੂੰ ਕਹਿੰਦੇ ਭਿੰਡਰਾਂ ਵਾਲਾ ਸੀ। ਉਹਦੇ ਹੱਥ ਵਿੱਚ ਫੜਿਆ ਤੀਰ ਸੀ, ਲੱਕ 3 ਫੁੱਟੀ ਸ਼ਮਸ਼ੀਰ ਸੀ, ਉਹਦੇ ਵੇਖ ਪਾਇਆ ਪਿਸਤੌਲ ਸੀ, ਦੁਸ਼ਮਣ ਨੂੰ ਪੈਂਦੇ ਹੌਲ ਸੀ। ਉਹ ਵਿੱਚ ਪੰਜਾਬ ਦੇ ਰਹਿੰਦਾ ਸੀ, ਦਿੱਲੀ ਪਰਛਾਵੇਂ ਪੈਂਦੇ। ਉਹ ਸੀ ਸੰਤ ਜਰਨੈਲ ਸਿੰਘ ਤੇ ਜਿਹਨੂੰ ਭਿੰਡਰਾਂ ਵਾਲਾ ਕਹਿੰਦੇ। ਉਸ ਭਿੰਡਰਾਂਵਾਲੇ ਸੰਤ ਦੇ ਜਦ ਚਰਚੇ ਹੋਣ ਲੱਗੇ, ਦਿੱਲੀ ਤੱਕ ਸੈਂਟਰ ਸਰਕਾਰ ਦੀਆਂ ਕੁਰਸੀਆਂ ਨੂੰ ਖਤਰਾ ਜਾਪਿਆ ਤੇ ਫਿਰ ਦਿੱਲੀ ਦੀ ਇੰਦਰਾ ਰਾਣੀ ਨੇ ਜਨਰਲਾਂ ਦੀ ਮੀਟਿੰਗ ਸੱਦੀ। ਜਨਰਲਾਂ ਦੀ ਕਹਿਣ ਲੱਗੀ, ਜਿਹੜਾ ਭਿੰਡਰਾਂ ਵਾਲਾ ਹੈ, ਉਹਦੇ ਮੈਨੂੰ ਡਰਾਉਣੇ ਸੁਪਨੇ ਆਉਂਦੇ ਨੇ, ਡਰਾਉਣੇ ਸੁਪਨੇ ਆਉਣ ਡਰਾਵਣੇ, ਕਿਤੇ ਆ ਜੇ ਨਾ ਚੜ੍ਹ ਕੇ। ਉਹ ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੋ ਫੜ ਕੇ। ਜਿਵੇਂ ਦਿੱਲੀ ਦੀ ਰਾਣੀ ਇੰਦਰਾ ਗਾਂਧੀ ਜਨਰਲਾਂ ਦੀ ਮੀਟਿੰਗ ਸੱਦ ਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ, ਉਹ 20ਵੀਂ ਸਦੀ ਦੇ ਮਹਾਨ ਸ਼ਹੀਦ ਨੂੰ ਫੜਨ ਵਾਸਤੇ ਕਹਿ ਰਹੀ ਆ, ਉਹਨਾਂ ਲਾਈਨਾਂ ਦਾ ਵੇਰਵਾ Daudhar Wala Jatha ਗਾ ਕੇ ਬੇਨਤੀ ਹੈ, ਇਉਂ ਕਰਨ ਲੱਗਾ ਬਈ।
ਇੰਦਰਾ ਦਿੱਲੀ ਜਰਨੈਲਾਂ ਦੀ ਮੀਟਿੰਗ ਸੱਦੀ, ਮੈਨੂੰ ਹਿੱਲਦੀ ਜਾਪਦੀ ਅੱਜ ਮੇਰੀ ਗੱਦੀ, ਮੈਨੂੰ ਹਿੱਲਦੀ ਜਾਪਦੀ ਅੱਜ ਮੇਰੀ ਗੱਦੀ।
ਓ ਖਤਰਾ ਹੋ ਗਿਆ ਦੇਸ਼ ਨੂੰ ਜਦ ਬੇਰੀ ਧੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਇੰਦਰਾ ਦਿੱਲੀ ਜਰਨੈਲਾਂ ਦੀ ਮੀਟਿੰਗ ਸੱਦੀ, ਮੈਨੂੰ ਹਿੱਲਦੀ ਜਾਪਦੀ ਅੱਜ ਮੇਰੀ ਗੱਦੀ, ਮੈਨੂੰ ਹਿੱਲਦੀ ਜਾਪਦੀ ਅੱਜ ਮੇਰੀ ਗੱਦੀ।
ਓਏ ਖਤਰਾ ਹੋ ਗਿਆ ਦੇਸ਼ ਨੂੰ ਜਦ ਬੇਰੀ ਧੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਬਾਬਾ ਅਨੰਦਪੁਰ ਬੋਲੜਾ ਅੱਜ ਰੋਮ ਦਾ ਮੰਗੇ, ਬਾਬਾ ਅਨੰਦਪੁਰ ਬੋਲੜਾ ਅੱਜ ਰੋਮ ਦਾ ਮੰਗੇ, ਜਿਹਨੇ ਮੰਗਾਂ ਮੰਨੀਆਂ ਛੇੜੂਗਾ ਦੰਗੇ, ਜਿਹਨੇ ਮੰਗਾਂ ਮੰਨੀਆਂ ਛੇੜੂਗਾ ਦੰਗੇ।
ਓਏ ਸੁਣ ਸੁਣ ਗੱਲਾਂ ਉਹਦੀਆਂ ਹਰ ਗੱਭਰੂ ਭੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਰਾਜ ਕਰੇਗਾ ਖਾਲਸਾ ਨਿਤ ਨਾਅਰੇ ਲਾਉਂਦਾ, ਧਰਮ ਲਈ ਮਰ ਮਿਟਣ ਦੇ ਉਹ ਸਬਕ ਪੜ੍ਹਾਉਂਦਾ, ਧਰਮ ਲਈ ਮਰ ਮਿਟਣ ਦੇ ਉਹ ਸਬਕ ਪੜ੍ਹਾਉਂਦਾ।
ਖੜਦਾ ਜਦੋਂ ਸਟੇਜ ਤੇ ਬਿਜਲੀ ਜਿਉਂ ਕੜਕੇ, ਖੜਦਾ ਜਦੋਂ ਸਟੇਜ ਤੇ ਬਿਜਲੀ ਜਿਉਂ ਕੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਜਿਹੜੇ ਪਿੰਡ ਦੀਵਾਨ ਸੰਗਤ ਵਿੱਚ ਖੜ ਜੇ, ਛਕਦੇ ਅੰਮ੍ਰਿਤ ਸੈਂਕੜੇ ਆਈ ਸਾਰੰਗ ਚੜ੍ਹ ਜੇ, ਛਕਦੇ ਅੰਮ੍ਰਿਤ ਸੈਂਕੜੇ ਆਈ ਸਾਰੰਗ ਚੜ੍ਹ ਜੇ।
ਕਸਮਾਂ ਖਾਣ ਮਰ ਮਿਟਣ ਦੀ ਨਾ ਜਾਵੇ ਚੜ੍ਹ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਹੋਈ ਅੱਖੇ ਪੈਣਾ ਖਾਲਸਾ ਸਿਰ ਤੇ ਟਿਕਾਉਣਾ, ਅੱਖੇ ਪੈਣਾ ਖਾਲਸਾ ਸਿਰ ਤੇ ਟਿਕਾਉਣਾ, ਅਨੰਦਪੁਰ ਵਾਲੇ ਮਤੇ ਨੂੰ ਜੇ ਪਾਸ ਕਰਾਉਣਾ, ਅਨੰਦਪੁਰ ਵਾਲੇ ਮਤੇ ਨੂੰ ਜੇ ਪਾਸ ਕਰਾਉਣਾ।
ਮੰਗਿਆਂ ਮਿਲਦੇ ਹੱਕਾਂ ਨੂੰ ਮਿਲਦੇ ਹੈ ਲੜਕੇ, ਮੰਗਿਆਂ ਮਿਲਦੇ ਹੱਕਾਂ ਨੂੰ ਮਿਲਦੇ ਹੈ ਲੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਜੇ ਕੋਈ ਬੰਦਾ ਆਪਣਾ ਆਵਾਜ਼ ਉਠਾਵੇ, ਚਾਰੇ ਕਦੀ ਮੌਤ ਦੀ ਨਾ ਦੇਰ ਲਗਾਵੇ, ਚਾਰੇ ਕਦੀ ਮੌਤ ਦੀ ਨਾ ਦੇਰ ਲਗਾਵੇ।
ਤੇ ਕੋਲੇ ਹੋ ਗਿਆ ਅੱਜ ਮੇਰਾ ਸਰ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਕੋਈ ਜਦ ਆਉਂਦੀ ਕੋਈ ਖਬਰ ਸੁਣਾਉਂਦੀ, ਬੁੜਕ ਬੁੜਕ ਮੈਂ ਅੱਖਾਂ ਦੀ ਮੈਨੂੰ ਨੀਂਦ ਨਾ ਆਉਂਦੀ, ਬੁੜਕ ਬੁੜਕ ਮੈਂ ਅੱਖਾਂ ਦੀ ਮੈਨੂੰ ਨੀਂਦ ਨਾ ਆਉਂਦੀ।
ਔਰ ਸੁਪਨੇ ਆਉਣ ਡਰਾਵਣੇ ਆਜੇ ਨਾ ਚੜ੍ਹ ਕੇ, ਸੁਪਨੇ ਆਉਣ ਡਰਾਵਣੇ ਆਜੇ ਨਾ ਚੜ੍ਹ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜ ਕੇ।
ਲੈ ਜੋ ਫੌਜਾਂ ਜਾਣ ਕੇ ਜਾ ਮਾਰ ਮਕਾਵੇ, ਲੈ ਜੋ ਫੌਜਾਂ ਜਾਣ ਕੇ ਜਾ ਮਾਰ ਮਕਾਵੇ, ਗੁਣ ਸਿੱਧੂ ਸੇਮੇ ਮਾਨ ਦਾ ਹੁਣ ਤੁਧ ਕਰਾਵੇ, ਗੁਣ ਸਿੱਧੂ ਸੇਮੇ ਮਾਨ ਦਾ ਹੁਣ ਕਰਾਵੇ।
ਉਹ ਕਰੇ ਸ਼ੇਰ ਕਲਵੰਤ ਨਾ ਹੁਣ ਭਾਸ਼ਣ ਖੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜਕੇ, ਭਿੰਡਰਾਂਵਾਲੇ ਸੰਤ ਨੂੰ ਕੋਈ ਲਿਆਵੇ ਫੜਕੇ।